ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਨਿਟਿੰਗ ਕੋਰਸ ਦਾ ਦੂਜਾ ਦਿਨ ਆ, ਤੇ ਦੂਜੇ ਦਿਨ ਦੇ ਵਿੱਚ ਮੈਂ ਤੁਹਾਨੂੰ ਬਾਰਡਰ ਬਣਾਉਣਾ ਸਿਖਾਵਾਂਗੀ। ਸਭ ਤੋਂ ਪਹਿਲਾਂ ਤੁਹਾਨੂੰ ਸਿੰਪਲ ਬਾਰਡਰ ਬਣਾਉਣਾ ਸਿਖਾਵਾਂਗੀ ਕਿ ਸਿੰਪਲ ਬਾਰਡਰ ਕਿਸ ਤਰ੍ਹਾਂ ਬਣਨਾ ਹੈ, ਤੇ ਨਾਲ ਹੀ ਤੁਹਾਨੂੰ ਦੱਸਾਂਗੀ ਕਿ ਜਦੋਂ ਆਪਾਂ ਕੁੰਡੇ ਪਾਏ ਹੁੰਦੇ ਨੇ, ਕੋਈ ਵੀ ਕੁੰਡੇ ਪਾਏ ਹੋਣ, ਤੇ ਉਹਨਾਂ ਦੀ ਸਿੱਧਾ ਤੇ ਉਲਟਾ ਪਾਸਾ ਤੁਸੀਂ ਕਿਸ ਤਰ੍ਹਾਂ ਵੇਖਣਾ ਹੈ। ਇਹ ਕੋਲ ਕਰਕੇ ਮੈਂ ਦਿਖਾ ਦੇਣੀ। ਐ ਵੇਖੋ, ਜਿਹੜੇ ਪਾਸੇ ਇਸ ਤਰ੍ਹਾਂ ਦਾ ਆਇਆ ਸਾਡਾ, ਇਸ ਤਰ੍ਹਾਂ ਲਾਈਨਾਂ ਆ ਰਹੀਆਂ ਨੇ, ਇਹ ਸਿੱਧਾ ਪਾਸਾ ਹੁੰਦਾ ਹੈ, ਤੇ ਜਿਹੜੇ ਪਾਸੇ ਇਸ ਤਰ੍ਹਾਂ ਕਰਕੇ ਉਲਟਾ ਉਲਟਾ ਨਜ਼ਰ ਆ ਰਿਹਾ, ਇਹ ਸਾਡਾ ਉਲਟਾ ਪਾਸਾ ਹੁੰਦਾ। ਇਹ ਤੁਸੀਂ ਹਮੇਸ਼ਾ ਧਿਆਨ ਰੱਖਣਾ ਹੈ। ਉਸ ਦਿਨ, ਪਹਿਲੇ ਦਿਨ ਦੇ ਵਿੱਚ ਮੈਂ ਤੁਹਾਨੂੰ ਤਿੰਨ ਤਰ੍ਹਾਂ ਦੇ ਕੁੰਡੇ ਪਾਉਣੇ ਸਿਖਾਏ ਸੀ। ਉਲਟੀ ਸਾਈਡ ਦੇ ਕੁੰਡੇ ਪਾਉਣੇ ਵੀ ਸਿਖਾਏ ਸੀ ਤੇ ਸਿੱਧੀ ਸਾਈਡ ਦੇ ਕੁੰਡੇ ਪਾਉਣੇ ਵੀ ਸਿਖਾਏ ਸੀ, ਤੇ ਸਿੰਪਲ ਇੱਕੋ ਕੁੰਡੇ ਤੋਂ ਅੱਗੇ ਜਿਹੜੇ ਆ ਉਹ ਵੀ ਕੁੰਡੇ ਪਾਉਣੇ ਮੈਂ ਤੁਹਾਨੂੰ ਸਿਖਾਏ, ਤੇ ਤੁਸੀਂ ਉਹ ਵੀਡੀਓ ਜਿਹੜੀ ਵੇਖ ਸਕਦੇ ਹੋ। ਹੁਣ ਕੁੰਡੇ ਪਾਉਣ ਤੋਂ ਬਾਅਦ ਪਹਿਲਾ ਕੰਮ ਸਾਡਾ ਆਉਂਦਾ ਹੈ ਕਿ ਅਸੀਂ ਬਾਰਡਰ ਬਣਾਉਣਾ ਹੈ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਪਹਿਲਾਂ ਬਾਰਡਰ ਬਣਾਉਣਾ ਹੁੰਦਾ, ਤੇ ਇਹ ਜਿਹੜੇ ਇਹ ਆਪਾਂ ਉਲਟੀ ਸਾਈਡ ਦੇ ਕੁੰਡੇ ਪਾਏ ਨੇ। ਹੁਣ ਇੱਧਰ ਸਾਡਾ ਉਲਟਾ ਪਾਸਾ ਆ ਤੇ ਇੱਧਰ ਸਾਡਾ ਸਿੱਧਾ ਪਾਸਾ, ਕਿਉਂਕਿ ਇੱਧਰੋਂ ਆਪਾਂ ਸ਼ੁਰੂ ਕਰਾਂਗੇ। ਨਾਲ ਹੀ ਇਹ ਧਾਗੇ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਜੇ ਜਿਹੜਾ ਧਾਗਾ ਲਟਕਦਾ ਹੈ, ਇਹ ਇੱਧਰ ਉਲਟੇ ਪਾਸੇ ਆ ਤੇ ਇਹ ਸਾਡਾ ਉਲਟਾ ਪਾਸਾ ਹੋਏਗਾ। ਹੁਣ ਆਪਾਂ ਬਾਰਡਰ ਬਣਾਉਣਾ ਸ਼ੁਰੂ ਕਰਦੇ ਹਾਂ। ਬਾਰਡਰ ਬਣਾਉਣ ਦੇ ਵਾਸਤੇ ਤੁਸੀਂ ਕੀ ਕਰਨਾ ਹੈ? ਜੇ ਤੇ ਇਹ ਉਲਟਾ ਪਾਸਾ ਹੈ ਤੇ ਸਭ ਤੋਂ ਪਹਿਲਾਂ ਇਸ ਤਰ੍ਹਾਂ ਕਰਕੇ ਸਿਲਾਈ ਪਾਉਣੀ ਹੈ ਤੁਸੀਂ। ਇਸ ਤਰ੍ਹਾਂ ਕਰਕੇ ਸਿਲਾਈ ਦੇ ਉੱਪਰ ਇਹ ਕੁੰਡਾ ਜਿਹੜਾ ਇਹਨੂੰ ਉਤਾਰ ਲੈਣਾ। ਮੈਂ ਬਹੁਤ ਹੀ ਆਰਾਮ ਦੇ ਨਾਲ, ਬਹੁਤ ਚੰਗੇ ਤਰੀਕੇ ਦੇ ਨਾਲ ਤੁਹਾਨੂੰ ਜਿਹੜੀ ਆ ਨਿਟਿੰਗ ਉਹ ਸਿਖਾਵਾਂਗੀ। ਜਿਨ੍ਹਾਂ ਨੂੰ ਵੀ ਨਿਟਿੰਗ ਨਹੀਂ ਆਉਂਦੀ, ਉਹ ਮੇਰੀ ਵੀਡੀਓ ਦੇਖ ਕੇ ਬਹੁਤ ਚੰਗੇ ਤਰੀਕੇ ਦੇ ਨਾਲ ਨਿਟਿੰਗ ਜਿਹੜੀ ਉਹ ਸਿੱਖ ਸਕਦੇ ਨੇ। ਪਹਿਲਾ ਕੁੰਡਾ ਇਸ ਤਰ੍ਹਾਂ ਕਰਕੇ ਹਮੇਸ਼ਾ ਆਪਾਂ ਉਤਾਰ ਲੈਣਾ। ਇਹ ਉਲਟੇ ਪਾਸੇ ਦਾ ਕੁੰਡਾ ਹੈ ਤੇ ਤੁਸੀਂ ਇਸ ਪਾਸੇ ਨੂੰ ਸਿਲਾਈ ਕਰਕੇ ਇਹਨੂੰ ਉਤਾਰਨਾ ਹੈ। ਹੁਣ ਕੀ ਕਰਨਾ ਹੈ? ਆਪਾਂ ਆਪਣਾ ਧਾਗਾ ਜਿਹੜਾ ਇਸ ਤਰ੍ਹਾਂ ਘੁਮਾ ਕੇ ਪਿਛਲੇ ਪਾਸੇ ਲੈ ਜਾਣਾ ਹੈ, ਤੇ ਫਿਰ ਇਸ ਤੋਂ ਬਾਅਦ ਇੱਧਰ ਸਾਈਡ ਸਿਲਾਈ ਪਾਉਣੀ ਆ। ਜਦੋਂ ਆਪਾਂ ਉਲਟਾ ਉਣਨਾ ਉਦੋਂ ਇੱਧਰ ਸਾਈਡ ਪਾਉਣੀ ਆ, ਸਿੱਧਾ ਜਦੋਂ ਉਣਨਾ ਉਦੋਂ ਆਪਾਂ ਇੱਧਰ ਸਾਈਡ ਸਿਲਾਈ ਪਾਉਣੀ ਆ। ਤੇ ਫਿਰ ਵੇਖੋ, ਆਪਾਂ ਇਸ ਤਰ੍ਹਾਂ ਕਰਕੇ ਸਿਲਾਈ ਦੇ ਉੱਪਰ ਧਾਗਾ ਪਾਉਂਦੇ ਹੋਏ ਇੰਜ ਟਾਈਟ ਕਰਕੇ ਇਹਦੇ ਵਿੱਚੋਂ ਦੀ ਕੱਢ ਕੇ ਲੈ ਆਉਣਾ। ਇਹ ਸਾਡਾ ਸਿੱਧਾ ਕੁੰਡਾ ਜਿਹੜਾ ਉਣਿਆ ਗਿਆ। ਹੁਣ ਆਪਾਂ ਫੇਰ ਇੱਧਰ ਵਾਲੀ ਸਾਈਡ ਆਵਾਂਗੇ, ਧਾਗੇ ਨੂੰ ਘੁਮਾ ਲੈਣਾ ਆ, ਫਿਰ ਆਪਾਂ ਉਲਟਾ ਕੁੰਡਾ ਉਣਨਾ। ਉਲਟਾ ਕੁੰਡੇ ਉਣਨ ਵਾਸਤੇ ਆਪਾਂ ਇਸ ਤਰ੍ਹਾਂ ਕਰਕੇ ਸਿਲਾਈ ਪਾਉਣੀ ਹੈ। ਸਿੱਧੇ ਵਾਰੀ ਆਪਾਂ ਇਸ ਤਰ੍ਹਾਂ ਸਿਲਾਈ ਪਾਈ ਸੀ, ਉਲਟੇ ਵਾਰੀ ਇਸ ਤਰ੍ਹਾਂ ਸਿਲਾਈ ਪਾਉਣੀ ਹੈ, ਤੇ ਫਿਰ ਇੰਜ ਕਰਕੇ ਧਾਗਾ ਲਪੇਟਣਾ ਆ। ਜਿਹੜਾ ਧਾਗਾ ਲਪੇਟਿਆ ਉਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਵਿੱਚੋਂ ਕੱਢ ਲਿਆਉਣਾ ਹੈ। ਇਹ ਸਾਡਾ ਹੁਣ ਉਲਟਾ, ਪਹਿਲਾਂ ਉਲਟਾ, ਫਿਰ ਸਿੱਧਾ, ਫਿਰ ਉਲਟਾ, ਫਿਰ ਧਾਗਾ ਪਿੱਛੇ ਕਰ ਲੈਣਾ ਆ, ਫਿਰ ਸਿਲਾਈ ਇੱਧਰਲੀ ਸਾਈਡ ਨੂੰ ਪਾਉਣੀ। ਬਾਰਡਰ ਇਹ ਜਿਹੜਾ ਬਿਲਕੁਲ ਸਿੰਪਲ ਬਾਰਡਰ ਆ, ਬੇਸਿਕ ਬਾਰਡਰ ਆ, ਉਹ ਤੁਹਾਨੂੰ ਸਿਖਾ ਰਹੀ ਆ। ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਬਾਰਡਰ ਆ ਜਿਹੜੇ ਮੈਂ ਤੁਹਾਨੂੰ ਅੱਗੇ ਜਾ ਕੇ ਸਿਖਾਵਾਂਗੀ।
ਫਿਰ ਧਾਗਾ ਅੱਗੇ ਕਰ ਲੈਣਾ, ਸਿਲਾਈ ਇੱਧਰ ਨੂੰ ਪਾਉਣੀ ਆ ਤੇ ਉਲਟਾ ਬਣਾ ਲੈਣਾ। ਫਿਰ ਧਾਗਾ ਪਿੱਛੇ ਕਰ ਲੈਣਾ, ਸਿਲਾਈ ਇੱਧਰ ਵਾਲੀ ਸਾਈਡ ਨੂੰ ਪਾਉਣੀ, ਤੁਸੀਂ ਫਰੰਟ ਤੋਂ ਇੱਧਰ ਨੂੰ ਸਿਲਾਈ ਪਾਉਣੀ ਆ। ਫਿਰ ਉੱਪਰ ਇਹਦੇ ਵਲ ਦੇਣਾ ਆ ਤੇ ਇਹਨੂੰ ਇਹਦੇ ਵਿੱਚੋਂ ਕੱਢ ਲਿਆਉਣਾ ਆ। ਬਹੁਤ ਸਾਰੀਆਂ ਇਸ ਤਰ੍ਹਾਂ ਭੈਣਾਂ ਹੁੰਦੀਆਂ ਜਿਨ੍ਹਾਂ ਨੂੰ ਉੱਨ ਦਾ ਬਹੁਤ ਜ਼ਿਆਦਾ ਚਾਅ ਹੁੰਦਾ ਆ, ਨਿਟਿੰਗ ਕਰਨ ਦਾ ਬਹੁਤ ਚਾਅ ਹੁੰਦਾ ਆ, ਪਰ ਉਹਨਾਂ ਨੂੰ ਉਣਨਾ ਨਹੀਂ ਆਉਂਦਾ ਤੇ ਵੀਡੀਓਜ਼ ਦੇ ਵਿੱਚ ਬੇਸਿਕ ਕੋਈ ਵੀ ਨਹੀਂ ਦੱਸਦਾ, ਹਰ ਕੋਈ ਡਿਜ਼ਾਈਨ ਦੱਸਦਾ ਹੈ। ਤੇ ਇਸ ਲਈ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਸ਼ੁਰੂ ਤੋਂ ਨਿਟਿੰਗ ਦੱਸਾਂ ਪੂਰੀ ਬੇਸਿਕ, ਕਿ ਆਪਾਂ ਨਿਟਿੰਗ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਕਰ ਸਕਦੇ। ਇਸ ਤਰ੍ਹਾਂ ਧਾਗਾ ਅੱਗੇ ਪਿੱਛੇ ਕਰਦੇ ਹੋਏ ਅਸੀਂ ਬਾਰਡਰ ਬਣਾਉਣਾ ਆ ਤੇ ਬਾਰਡਰ ਬਣਾਉਣ ਦੇ ਲਈ ਤੁਸੀਂ ਆਪਣੀ ਉੱਨ ਦੇ ਹਿਸਾਬ ਨਾਲ ਸਿਲਾਈਆਂ ਲੈ ਸਕਦੇ ਜੇ। ਜੇਕਰ ਤੁਹਾਡੀ ਉੱਨ ਜਿਹੜੀ ਉਹ ਬਰੀਕ ਆ ਤੇ ਤੁਸੀਂ 12 ਨੰਬਰ ਦੀਆਂ ਸਿਲਾਈਆਂ ਲੈ ਸਕਦੇ ਜੇ। ਜੇਕਰ ਉੱਨ ਥੋੜ੍ਹੀ ਮੋਟੀ ਆ ਤੇ ਤੁਸੀਂ 11 ਨੰਬਰ ਦੀਆਂ ਜਾਂ 10 ਨੰਬਰ ਦੀਆਂ ਸਿਲਾਈਆਂ ਲੈ ਸਕਦੇ ਜੇ। ਮੈਂ ਇੱਥੇ 10 ਨੰਬਰ ਦੀਆਂ ਸਿਲਾਈਆਂ ਨਾਲ ਤੁਹਾਨੂੰ ਬਾਰਡਰ ਜਿਹੜਾ ਉਹ ਬਣਾ ਕੇ ਦਿਖਾ ਰਹੀ ਹਾਂ। ਹੁਣ ਜ਼ਿਆਦਾਤਰ ਬਾਰਡਰ ਜਿਹੜੇ ਉਹ 10 ਨੰਬਰ ਦੀਆਂ ਸਿਲਾਈਆਂ ਤੇ ਹੀ ਬਣਾਏ ਜਾਂਦੇ ਨੇ। ਪਹਿਲਾਂ ਹਰ ਕੋਈ ਜਿਹੜਾ ਆ ਉਹ ਬਾਰਡਰ ਜਿਹੜਾ 12 ਨੰਬਰ ਦੀਆਂ ਸਿਲਾਈਆਂ ਤੇ ਬਣਾਉਂਦਾ ਹੁੰਦਾ ਸੀ, ਪਰ ਅੱਜ ਕੱਲ੍ਹ ਸਾਰੇ ਬਾਰਡਰ ਜਿਹੜੇ ਆਪਾਂ 10 ਨੰਬਰ ਦੀਆਂ ਸਿਲਾਈਆਂ ਤੇ ਹੀ ਬਣਾ ਲੈਂਦੇ ਆ, ਕਿਉਂਕਿ ਬਹੁਤ ਸਾਰੇ ਡਿਜ਼ਾਈਨ ਵਾਲੇ ਬਾਰਡਰ ਚੱਲ ਗਏ ਨੇ। ਤੇ ਨਾਲੇ ਟ੍ਰੈਂਡ ਦੇ ਹਿਸਾਬ ਨਾਲ ਪਹਿਲਾਂ ਜਿਹੜੇ ਬਾਰਡਰ ਨੀਚੇ ਤੋਂ ਫੋਲਡ ਕੀਤੇ ਜਾਂਦੇ ਸੀ, ਇਸ ਲਈ ਉਹਨਾਂ ਨੂੰ ਟਾਈਟ ਰੱਖਿਆ ਜਾਂਦਾ ਸੀ। ਲਾਸਟ ਤੇ ਵੇਖੋ, ਫੇਰ ਸਾਡੇ ਕੋਲੋਂ ਉਲਟਾ ਕੁੰਡਾ ਹੀ ਆਉਣਾ ਚਾਹੀਦਾ ਹੈ। ਇਹਨੂੰ ਆਪਾਂ ਉਣ ਲਿਆ ਹੈ। ਜਦੋਂ ਆਪਾਂ ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾਵਾਂਗੇ ਤੇ ਇਸ ਤਰ੍ਹਾਂ ਲਾਸਟ ਤੇ ਸਾਡੇ ਕੋਲ ਆਪਣੇ ਆਪ ਉਲਟਾ ਕੁੰਡਾ ਆ ਜਾਏਗਾ। ਹੁਣ ਇਸ ਤਰ੍ਹਾਂ ਸਿਲਾਈ ਨੂੰ ਘੁਮਾ ਲੈਣਾ ਆ ਤੇ ਫਿਰ ਵੇਖੋ ਸਿੱਧੇ ਪਾਸਿਓਂ ਤੁਸੀਂ ਕੀ ਕਰਨਾ। ਉਲਟੇ ਪਾਸੇ ਜਦੋਂ ਮੈਂ ਸ਼ੁਰੂ ਕੀਤਾ ਸੀ ਤੇ ਇਸ ਤਰ੍ਹਾਂ ਕਰਕੇ ਸਿਲਾਈ ਪਾਈ ਸੀ। ਹੁਣ ਸਿੱਧੇ ਪਾਸਿਓਂ ਕੀ ਕਰਨਾ ਹੈ, ਸਿਲਾਈ ਜਿਹੜੀ ਇਸ ਪਾਸੇ ਨੂੰ ਪਾਉਣੀ ਆ ਤੇ ਕੁੰਡੇ ਨੂੰ ਇਸ ਤਰ੍ਹਾਂ ਹੀ ਉਤਾਰ ਲੈਣਾ। ਹਮੇਸ਼ਾ ਕੁੰਡੇ ਨੂੰ ਉਤਾਰਨਾ ਆ ਪਹਿਲੇ ਕੁੰਡੇ ਨੂੰ, ਫਿਰ ਇੱਧਰ ਸਾਈਡ ਤੇ ਬਹੁਤ ਵਧੀਆ ਜਿਹੜੀ ਆ ਸਾਡੀ ਸੰਗਲੀ ਬਣਦੀ ਜਾਏਗੀ, ਨਹੀਂ ਤੇ ਗੰਢਾਂ ਜਿਹੀਆਂ ਪੈਂਦੀਆਂ ਜਾਂਦੀਆਂ, ਉਹ ਚੰਗੀਆਂ ਨਹੀਂ ਲੱਗਦੀਆਂ। ਹੁਣ ਸਿੱਧਾ ਕੁੰਡਾ ਇਸ ਤਰ੍ਹਾਂ ਉਤਾਰ ਲਿਆ ਹੈ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਅੱਗੇ ਸਾਡੇ ਕੋਲੋਂ ਆ ਜਾਏਗਾ ਉਲਟਾ ਕੁੰਡਾ। ਫਿਰ ਇਸ ਤਰ੍ਹਾਂ ਕਰਕੇ ਉਲਟਾ ਕੁੰਡਾ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਸਿੱਧਾ ਕੁੰਡਾ ਬਣਾਵਾਂਗੇ, ਫਿਰ ਧਾਗਾ ਆਪਣੀ ਵਾਲੀ ਸਾਈਡ, ਉਲਟਾ ਕੁੰਡਾ, ਧਾਗਾ ਪਿੱਛੇ, ਸਿੱਧਾ ਕੁੰਡਾ, ਫਿਰ ਧਾਗਾ ਅੱਗੇ, ਉਲਟਾ ਕੁੰਡਾ, ਧਾਗਾ ਪਿੱਛੇ। ਇਸ ਤਰ੍ਹਾਂ ਕਰਕੇ ਵੇਖੋ ਉਣਨਾ ਆ। ਤੁਸੀਂ ਵੀਡੀਓ ਨੂੰ ਬਾਰ-ਬਾਰ ਬੈਕ ਕਰਕੇ ਤੇ ਚੰਗੇ ਤਰੀਕੇ ਦੇ ਨਾਲ ਜਿਹੜੀ ਨਿਟਿੰਗ ਆ ਉਹ ਸਿੱਖ ਸਕਦੇ ਜੇ। ਵੇਖੋ, ਇਸ ਤਰ੍ਹਾਂ ਕਰਕੇ ਸਿਲਾਈ ਪਾਉਣੀ ਆ, ਇੱਥੇ ਫਿਰ ਇੱਕ ਵਲ ਪਾਉਣਾ ਆ ਤੇ ਇਹ ਵਲ ਨੂੰ ਇੱਧਰ ਸਾਈਡ ਆਪਾਂ ਕੱਢ ਲੈਣਾ। ਸਾਡਾ ਸਿੱਧਾ ਕੁੰਡਾ ਬਣ ਗਿਆ। ਧਾਗਾ ਆਪਣੀ ਵਾਲੀ ਸਾਈਡ ਕਰਕੇ ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਪਾਉਣੀ ਆ, ਫਿਰ ਵਲ ਪਾਉਣਾ ਆ, ਤੇ ਇਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਕੱਢ ਲੈਣਾ। ਤੁਸੀਂ ਕੋਸ਼ਿਸ਼ ਕਰੋਗੇ ਤੇ ਬਹੁਤ ਚੰਗੇ ਤਰੀਕੇ ਦੇ ਨਾਲ ਤੁਸੀਂ ਜਿਹੜੀ ਆ ਨਿਟਿੰਗ ਸਿੱਖ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਨਿਟਿੰਗ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਜਿਹੜੀ ਆ ਉਹ ਦਵਾਂ ਆਪਣੇ ਚੈਨਲ ਤੇ। ਤੇ ਮੇਰੀਆਂ ਸਾਰੀਆਂ ਵੀਡੀਓ ਤੁਸੀਂ ਧਿਆਨ ਨਾਲ ਵੇਖ ਕੇ ਅੱਗੇ ਤੋਂ ਅੱਗੇ ਜਿਹੜਾ ਆ ਤੁਸੀਂ ਜਿਹੜਾ ਸਿੱਖ ਸਕਦੇ ਹੋ। ਛੋਟੀਆਂ ਬੱਚੀਆਂ ਜਿਹੜੀਆਂ ਸਿੱਖਣੀਆਂ ਚਾਹੁੰਦੀਆਂ ਜਾਂ ਜਿਹੜੀਆਂ ਭੈਣਾਂ ਨੂੰ ਬਹੁਤ ਵਧੀਆ ਲੱਗਦਾ ਹੈ ਤੇ ਉਹਨਾਂ ਨੂੰ ਕੁੰਡੇ ਪਾਉਣੇ ਨਹੀਂ ਆਉਂਦੇ, ਉਹ ਕਿਸੇ ਦੂਸਰੇ ਤੋਂ ਕੁੰਡੇ ਪਵਾਉਂਦੇ ਨੇ, ਇਸ ਤਰ੍ਹਾਂ ਤੁਸੀਂ ਵੀਡੀਓ ਤੋਂ ਵੇਖ ਕੇ ਕੁੰਡੇ ਪਾਉਣੇ ਵੀ ਬਹੁਤ ਚੰਗੇ ਤਰੀਕੇ ਦੇ ਨਾਲ ਸਿੱਖ ਸਕਦੇ ਹੋ। ਇੱਥੇ ਹੁਣ ਲਾਸਟ ਤੇ ਸਾਡਾ ਫਿਰ ਸਿੱਧਾ ਕੁੰਡਾ ਆਏਗਾ, ਕਿਉਂਕਿ ਇਹ ਸਿੱਧੀ ਸਿਲਾਈ ਸੀ, ਸਿੱਧਾ ਕੁੰਡਾ ਆ ਗਿਆ। ਹੁਣ ਆਪਾਂ ਸਿਲਾਈ ਨੂੰ ਘੁਮਾ ਲੈਣਾ ਆ। ਹੁਣ ਫੇਰ ਸਾਡੀ ਉਲਟੀ ਸਿਲਾਈ ਆ ਗਈ, ਫੇਰ ਆਪਾਂ ਕੁੰਡਾ ਇਸ ਤਰ੍ਹਾਂ ਉਤਾਰਨਾ, ਧਾਗਾ ਪਿੱਛੇ ਕਰ ਲੈਣਾ ਆ, ਫਿਰ ਅਗਲਾ ਕੁੰਡਾ ਸਿੱਧਾ ਬਣਾਉਣਾ, ਧਾਗਾ ਆਪਣੀ ਵਾਲੀ ਸਾਈਡ, ਅਗਲਾ ਕੁੰਡਾ ਉਲਟਾ। ਬਾਰਡਰ ਸਾਰਾ ਜਿਹੜਾ ਇਸੇ ਤਰੀਕੇ ਦੇ ਨਾਲ ਹੀ ਬਣਨਾ ਹੈ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਪੂਰਾ ਬਾਰਡਰ ਜਿਹੜਾ ਆਪਾਂ ਇਸੇ ਤਰੀਕੇ ਨਾਲ ਬਣਾਉਣਾ। ਸਿੰਪਲ ਬਾਰਡਰ ਆ, ਬੇਸਿਕ ਬਾਰਡਰ ਆ। ਇਹ ਹਰ ਸਵੈਟਰ ਤੇ ਪਹਿਲਾਂ ਬਣਦਾ ਸੀਗਾ, ਹੁਣ ਬਹੁਤ ਸਾਰੇ ਹੋਰ ਬਾਰਡਰ ਆ ਗਏ ਆ, ਉਹ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਸਿਖਾਉਂਦੀ ਜਾਵਾਂਗੀ। ਤੇ ਬਾਰਡਰ ਦੀ ਜਿਹੜੀ ਲੰਬਾਈ ਆ, ਉਹ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਜਿੰਨੀ ਚਾਹੋ ਰੱਖ ਸਕਦੇ ਜੇ, 2 ਇੰਚ, 3 ਇੰਚ, ਉਹ ਤੁਹਾਡੀ ਆਪਣੀ ਚੋਇਸ ਹੈ। ਤੁਸੀਂ ਜਿੰਨੀ ਚਾਹੋ ਬਾਰਡਰ ਦੀ ਲੰਬਾਈ ਜਿਹੜੀ ਆ ਉਹ ਰੱਖ ਸਕਦੇ ਜੇ। ਤੇ ਕੁੰਡੇ ਜਿਹੜੇ ਉਹ ਵੀ ਤੁਸੀਂ ਆਪਣੇ ਪ੍ਰੋਜੈਕਟ ਦੇ ਅਨੁਸਾਰ ਪਾਉਣੇ ਆ। ਕਿਸੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁੰਡੇ ਪਾਉਣ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੀ ਕਿ ਤੁਸੀਂ ਕਿੰਨੇ ਸਾਲ ਤੱਕ ਕਿੰਨੇ ਕੁੰਡੇ ਪਾਉਣੇ ਨੇ, ਕਿੰਨੀ ਹਾਈਟ ਲਈ ਕਿੰਨੇ ਕੁੰਡੇ ਪਾਉਣੇ ਨੇ, ਸਾਰਾ ਕੁਝ ਜਿਹੜਾ ਬਹੁਤ ਬਰੀਕੀ ਦੇ ਨਾਲ ਮੈਂ ਤੁਹਾਨੂੰ ਦੱਸਾਂਗੀ। ਇਹ ਵੇਖੋ, ਹੁਣ ਆਪਾਂ ਬਾਰਡਰ ਦੀਆਂ ਤਿੰਨ ਸਲਾਈਆਂ ਬਣਾ ਲਈਆਂ ਨੇ। ਹੁਣ ਆਪਾਂ ਬਾਰਡਰ ਦੀ ਬਣਾਵਾਂਗੇ ਚੌਥੀ। ਆ ਬਾਰਡਰ ਜਿਹੜਾ ਹੁਣ ਨਜ਼ਰ ਆਉਣ ਲੱਗ ਗਿਆ। ਚੌਥੀ ਸਿਲਾਈ ਸਿੱਧੇ ਪਾਸਿਓਂ ਇਸ ਤਰ੍ਹਾਂ ਕਰਕੇ ਆਪਾਂ ਪਾਉਣੀ ਸਿਲਾਈ। ਉਤਾਰ ਲਿਆ ਕੁੰਡਾ, ਧਾਗੇ ਨੂੰ ਇੱਧਰ ਨੂੰ ਘੁਮਾਉਣਾ ਆ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਨੂੰ ਘੁਮਾਵਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਲਿਆਵਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਬਹੁਤ ਆਰਾਮ ਦੇ ਨਾਲ ਜਿਹੜਾ ਇਹ ਉਣਿਆ ਜਾਂਦਾ ਆ। ਪੂਰੀ ਆਪਾਂ ਇਸੇ ਤਰ੍ਹਾਂ ਆਪਣੀ ਸਿਲਾਈ ਜਿਹੜੀ ਆ ਉਹ ਬਣਾਉਂਦੇ ਜਾਣਾ ਹੈ। ਚਾਰ ਸਲਾਈਆਂ ਮੈਂ ਤੁਹਾਨੂੰ ਬਣਾ ਕੇ ਦਿਖਾਤੀਆਂ ਆ। ਬਿਲਕੁਲ ਇਸੇ ਤਰ੍ਹਾਂ ਅੱਗੇ ਵੀ ਆਪਾਂ ਜਿਹੜੀਆਂ ਸਲਾਈਆਂ ਆਪਣੀਆਂ ਬਣਾਉਂਦੇ ਜਾਣਾ ਹੈ। ਬਸ ਪਹਿਲੇ ਕੁੰਡੇ ਵਾਰੀ ਧਿਆਨ ਰੱਖਣਾ ਹੈ ਕਿ ਕੁੰਡਾ ਉਤਾਰਨਾ ਹੈ, ਫਿਰ ਅਗਲਾ ਕੁੰਡਾ ਜਿਹੜਾ ਵੀ ਹੋਏ ਉਸ ਪਾਸੇ ਨੂੰ ਧਾਗਾ ਕਰਕੇ ਅਸੀਂ ਉਣ ਲੈਣਾ। ਜਿਹੜਾ ਉਲਟਾ ਕੁੰਡਾ ਉਹ ਆਪਣੇ ਪਾਸੇ ਧਾਗਾ ਕਰਕੇ ਉਣਿਆ ਜਾਂਦਾ ਆ ਤੇ ਜਿਹੜਾ ਸਿੱਧਾ ਕੁੰਡਾ ਉਹ ਦੂਸਰੇ ਪਾਸੇ ਧਾਗਾ ਕਰਕੇ ਉਣਿਆ ਜਾਂਦਾ ਹੈ।
ਇਸੇ ਤਰੀਕੇ ਦੇ ਨਾਲ ਅਸੀਂ ਆਪਣਾ ਬਾਰਡਰ ਜਿਹੜਾ ਉਹ ਬਣਾ ਕੇ ਲਾਸਟ ਤੇ ਆ ਵੇਖੋ, ਇਹ ਕੁੰਡਾ ਸਿੱਧਾ ਆ ਗਿਆ। ਇਹਨੂੰ ਆਪਾਂ ਉਣਨਾ ਆ। ਜਦੋਂ ਸਿਲਾਈ ਘੁਮਾ ਕੇ ਆਪਾਂ ਇੱਧਰ ਨੂੰ ਜਾਣਾ, ਉਦੋਂ ਆਪਾਂ ਕੁੰਡੇ ਨੂੰ ਨਹੀਂ ਉਣਨਾ, ਉਦੋਂ ਆਪਾਂ ਇਸ ਤਰ੍ਹਾਂ ਹੀ ਉਤਾਰ ਲੈਣਾ। ਇਸੇ ਤਰ੍ਹਾਂ ਅੱਗੇ ਤੋਂ ਅੱਗੇ ਆਪਾਂ ਸਿਲਾਈਆਂ ਬਣਾਉਂਦੇ ਜਾਣਾ ਹੈ ਤੇ ਬਾਰਡਰ ਸਾਡਾ ਜਿਹੜਾ ਇਸ ਤਰੀਕੇ ਦਾ ਬਣ ਕੇ ਰੈਡੀ ਹੁੰਦਾ ਜਾਣਾ ਹੈ। ਜੇਕਰ ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਤਕਨੀਕ ਦੇ ਨਾਲ। ਧੰਨਵਾਦ।